ਇਹ ਉਹਨਾਂ ਦੀ ਬਦੌਲਤ ਹੀ ਹੈ।
ਓਕੇ।
ਇਸ ਤੇ ਲਗਭਗ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦਾ ਉਦਘਾਟਨ ਕਰਵਾਇਆ ਸੀ ਤੇ ਚੌਦਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀਗਾ।
ਅੱਛਾ ਜੀ।
ਲਗਭਗ ਅੱਠ ਨੌਂ ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਪਹਿਲਾਂ ਗਰਾਊਂਡ ਕੱਚਾ ਸੀ, ਪਾਣੀ ਖੜ ਜਾਂਦਾ ਸੀ, ਜਵਾਕਾਂ ਨੂੰ ਭੱਜਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ।
ਹੂੰ।
ਉਸ ਤੋਂ ਬਾਅਦ ਜਦੋਂ ਤੋਂ ਇਹ ਗਰਾਊਂਡ ਬਣ ਕੇ ਤਿਆਰ ਹੋਇਆ, ਇੱਥੇ ਨੈਸ਼ਨਲ ਤੋਂ ਲੈ ਕੇ ਇੰਟਰਨੈਸ਼ਨਲ ਐਥਲੀਟ ਤਿਆਰ ਹੋ ਚੁੱਕੇ ਨੇ। ਮੀਂਹ ਦੇ ਵਿੱਚ ਇਹਦੇ ਵਿੱਚ ਪਾਣੀ ਖੜੇ, ਦੇਖੋ ਤੁਸੀਂ ਦੇਖ ਸਕਦੇ ਹੋ ਡਰੇਨ ਸਿਸਟਮ ਹੈ, ਪਾਣੀ ਦਸਾਂ ਮਿੰਟਾਂ ਦੇ ਵਿੱਚ ਵਿੱਚ ਬਾਹਰ ਨਿਕਲ ਜਾਂਦਾ। ਬਲਕਿ ਇਹ ਸਟੇਡੀਅਮ ਨਹੀਂ, ਇੱਥੇ ਤੁਸੀਂ ਦੇਖ ਲਓ, ਉਹ ਜਿਹੜਾ ਤੁਸੀਂ ਦੇਖ ਰਹੇ ਹੋ ਰੋਲਰ ਸਕੇਟਿੰਗ, ਉਹ ਰੋਲਰ ਸਕੇਟਿੰਗ ਵੀ ਉਹਨਾਂ ਨੇ ਬਣਵਾਇਆ ਹੈ।
ਅੱਛਾ ਜੀ।
ਪਿੱਛੇ ਆਡੀਟੋਰੀਅਮ ਹਾਲ ਹੈ ਬਹੁਤ ਵੱਡਾ, ਉਹ ਵੀ ਵਿਜੇ ਇੰਦਰ ਸਿੰਗਲਾ ਜੀ ਨੇ ਬਣਵਾਇਆ।
ਓਕੇ। ਹੂੰ।
ਪਿੱਛੇ ਸਵਿਮਿੰਗ ਪੂਲ ਦਾ ਉਦਘਾਟਨ ਕੀਤਾ ਸੀ, ਵਿੱਚ ਰਹਿ ਗਿਆ ਸੀ, ਉਹ ਹੁਣ ਚੱਲ ਰਿਹਾ ਉਹਦਾ ਕੰਮ। ਉਹ ਜਰਮਨ ਟੈਕਨੋਲੋਜੀ ਦਾ ਬਣਿਆ ਹੋਇਆ ਸਰ, ਉਹ ਵੀ ਤਿਆਰ ਹੋ ਰਿਹਾ। ਉਸ ਦੇ ਵਿੱਚ ਠੰਡ ਦੇ ਵਿੱਚ ਵੀ ਬੱਚੇ ਪ੍ਰੈਕਟਿਸ ਕਰ ਸਕਦੇ ਨੇ। ਉਸ ਵਿੱਚ ਇੰਨੀ ਮਸ਼ੀਨਾਂ ਲੱਗੀਆਂ ਨੇ ਇਸ ਤਰੀਕੇ ਦੀ ਜਰਮਨ ਜਰਮਨ ਟੈਕਨੋਲੋਜੀ ਦੀਆਂ, ਜੋ ਕਿ ਉਹਨੂੰ ਗਰਮ ਕਰਨਗੇ ਪਾਣੀ ਦੇ ਵਿੱਚ।
ਐਮਪੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਇੱਥੇ ਰਹੇ ਨੇ, ਉਹਨਾਂ ਨੇ ਸਿੰਗਲਾ ਸਾਹਿਬ ਨੂੰ ਹਰਾਇਆ ਸੀ। ਉਹਨਾਂ ਨੇ ਕਿੰਨਾ ਵਿਕਾਸ ਕਰਾਇਆ? ਜੇ ਉਹਨਾਂ ਦੀ ਵਿਕਾਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੀ ਹ- ਹਲਕੇ ਨੂੰ ਕੀਤਾ?
ਇਹ ਦੱਸਣਾ ਮੈਨੂੰ ਬਹੁਤ ਜ਼ਿਆਦਾ ਗਿਲਟੀ ਮਹਿਸੂਸ ਹੋ ਰਹੀ ਹੈ ਕਿ ਅੱਜ ਤੱਕ ਉਹਨਾਂ ਨੇ ਕਦੇ ਸਟੇਡੀਅਮ ਦੇ ਵਿੱਚ ਗੇੜਾ ਵੀ ਨਹੀਂ ਮਾਰਿਆ, ਕਦੀ ਆ ਕੇ ਦੇਖਿਆ ਹੋਇਆ ਵੀ ਜਵਾਕ ਕਿਸ ਤਰ੍ਹਾਂ ਪ੍ਰੈਕਟਿਸ ਕਰਦੇ ਨੇ, ਇਹ ਸਟੇਡੀਅਮ ਕਿਸ ਤਰ੍ਹਾਂ ਬਣਿਆ, ਬਾਕੀ ਦੇ ਸਟੇਡੀਅਮ ਕਿਸ ਤਰ੍ਹਾਂ ਬਣੇ ਨੇ, ਬੱਚਿਆਂ ਦੇ ਹਾਲਾਤ ਕਿਹੋ ਜਿਹੇ ਨੇ, ਬੱਚਿਆਂ ਨੂੰ ਡਾਈਟ ਮਿਲਦੀ ਹੈ ਕਿ ਨਹੀਂ ਮਿਲਦੀ।
ਹੂੰ। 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 ਉਸ ਚਹੇਤੇ ਨੂੰ, ਉਸ ਤੁਹਾਡੇ ਕਹਿੰਦੇ ਹਰਮਨ ਪਿਆਰੇ ਨੇਤਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਿੱਤੀ।
ਜਿੱਥੋਂ ਬੰਦੇ ਨੇ ਇੰਨੇ ਕੰਮ ਕਰਾਏ ਹੋਣ, ਇੰਨੇ ਖੇਡ ਸਟੇਡੀਅਮ ਬਣਾਏ ਹੋਣ, ਪੀਜੀਆਈ ਬਣਾਇਆ ਹੋਇਆ, ਰੇਲਾਂ ਚਲਾਈਆਂ ਹੋਣ, ਕੈਂਸਰ ਹਸਪਤਾਲ ਬਣਾਏ ਹੋਣ, ਸੜਕਾਂ ਬਣਾਈਆਂ ਹੋਣ, ਸਾਰਾ ਕੁਝ ਉਹਨਾਂ ਦਾ ਬਣਿਆ ਬਣਾਇਆ ਟਰਮ ਸੀਗਾ। ਲੋਕ ਜਾਣਦੇ ਸੀ, ਬੱਚਾ ਬੱਚੇ ਦੇ ਨਾਮ, ਬੱਚੇ ਬੱਚੇ ਦੀ ਜ਼ਬਾਨ ਤੇ ਉਹਨਾਂ ਦਾ ਹੀ ਨਾਮ ਸੀਗਾ।